29 ਦਾ ਜਨਮ ਸੀ ਤੇ 30 ਤੋਂ ਲਿਖਿਆ ਗیا ਏ ਸਕੂਲੇ।
ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ, ਤੁਸੀਂ ਅਕਸਰ ਗਾਣਾ ਵੀ ਸੁਣਿਆ ਏ। ਅੱਜ ਆਪਾਂ ਬਾਪੂ ਨਾਲ ਗੱਲ ਕਰਾਂਗੇ ਕਿ ਸਾਨੂੰ ਲਾਹੌਰ ਦੀਆਂ ਗੱਲਾਂ ਸੁਣਾਣਗੇ, ਆਪਣੇ ਪਿੰਡੇ ਤੇ ਹੰਡਾਇਆ ਏ ਸਾਰਾ ਦਰਦ। ਕਹਿੰਦੇ ਨੇ ਕਿ ਜਦੋਂ ਹਿੰਦੁਸਤਾਨ ਪਾਕਿਸਤਾਨ ਦੀ ਵੰਡ ਹੋਈ ਤੇ ਉਦੋਂ ਹਾਲਾਤ ਕੀ ਸੀ। ਅੱਜ ਜਦੋਂ ਆਪਾਂ ਉਹ ਫਿਲਮਾਂ ਦੇ ਵਿੱਚ ਜਾਂ ਗੱਲਾਂ ਸੁਣਦੇ ਆਂ ਜਾਂ ਕਰਦੇ ਆਂ, ਆਪਣੇ ਬਜ਼ੁਰਗਾਂ ਕੋਲੋਂ ਸੁਣਦੇ ਆਂ, ਤੇ ਅੱਜ ਵੀ ਕਿਤੇ ਨਾ ਕਿਤੇ ਸਾਡੇ ਲੂਣ ਕੰਡੇ ਖੜੇ ਹੁੰਦੇ ਨੇ। ਆਪਾਂ ਗੱਲਬਾਤ ਕਰਾਂਗੇ। ਕੀ ਨਾਮ ਹੈ? ਸੋ ਨਮਸਕਾਰ ਪਾਪਾ ਜੀ।
ਨਮਸਕਾਰ।
ਕੀ ਨਾਮ ਜੇ?
ਪੂਰਨ ਚੰਦ।
ਪੂਰਨ ਚੰਦ ਜੀ, ਕਿੰਨੀ ਉਮਰ ਹੈ ਤੁਹਾਡੀ?
94 ਸਾਲ ਹੋ ਚੱਲੀ ਆ।
ਤੇ ਪਿੰਡ ਕਿਹੜਾ ਤੁਹਾਡਾ?
ਪਿੰਡ ਸਹੌਲ ਸੀ।
ਪਾਕਿਸਤਾਨ ਦੇ ਵਿੱਚ?
ਆ, ਨਾਰੋਵਾਲ 10 ਮੀਲ ਪੈਂਦਾ।
ਜੀ, ਕਦੋਂ ਫਿਰ ਜਦੋਂ ਵੰਡ ਹੋਈ ਹੈ ਤੇ ਕਦੋਂ ਤੁਸੀਂ ਇੱਥੇ ਆਣ ਕੇ ਵਸੇ ਹੋ, ਕਿੱਦਾਂ ਦੇ ਹਾਲਾਤ ਸੀ?
ਉਦੋਂ ਸਾਨੂੰ ਮਿਲਟਰੀ ਨਾਲ ਹੀ ਅਸੀਂ ਆਏ ਸਾਂ।
ਜੀ।
ਤੇ ਉਹਨਾਂ ਨੇ ਸਾਨੂੰ ਰਾਤ ਤੇ ਅਸੀਂ ਰਹੇ ਆਂ ਉੱਥੇ ਸਕੂਲ 'ਚ ਹੀ।
ਜੀ।
ਅੱਗੇ ਦੁਨੀਆ ਬੜੀ ਸੀ।
ਉਧਰ ਜੀ।
ਤੇ ਉਹ ਫਿਰ ਅਗਲੇ ਦਿਨ ਇੱਥੋਂ ਹੋਰ ਬੜੇ ਟਰੱਕ ਗਏ ਮਿਲਟਰੀ ਦੇ।
ਜੀ।
ਫੌਜੀਆਂ ਆਖਿਆ ਕਿ ਸਾਰੇ ਬਹਿ ਜਾਓ।
ਜੀ।
ਤੇ ਸਾਰੇ ਆ ਗਏ ਸਾਂ। ਤੇ 12 ਨੂੰ ਇੱਥੇ ਆਏ ਆਂ, 12 ਜਨਵਰੀ ਨੂੰ। 11 ਨੂੰ ਘਰੋਂ ਤੁਰੇ ਆਂ ਤੇ 12 ਨੂੰ ਡੇਰੇ ਆ ਗਏ ਆਂ। ਰਾਤ ਇੱਕ ਰਹੇ ਆਂ ਨਾਰੋਵਾਲ।
ਜੀ।
ਤੇ 13 ਨੂੰ ਲੋਹੜੀ ਸੀ। ਲੋਹੜੀ 13 ਨੂੰ ਹੁੰਦੀ ਆ ਨਾ?
ਜੀ।
13 ਜਨਵਰੀ ਨੂੰ।
ਹਾਂਜੀ, ਹਾਂਜੀ।
ਬਸ ਇਹੋ ਗੱਲ ਆ।
ਸੋ ਪਾਪਾ ਜੀ, ਕਿੱਦਾਂ ਦੇ ਹਾਲਾਤ ਰਹੇ ਨੇ, ਸਾਰਾ ਕੁਝ ਉੱਥੇ ਛੱਡ ਛਡਾ ਕੇ ਤੇ ਜਦੋਂ ਇੱਧਰ ਆਏ ਹੋ ਤੁਸੀਂ, ਕਿੱਦਾਂ ਮਨ ਦੇ ਵਿੱਚ ਲੱਗਦਾ ਸੀ, ਕਿੱਦਾਂ ਦਾ ਹੁੰਦਾ ਹੈ?
ਨਹੀਂ, ਸਾਡਾ ਮਨ ਕੋਈ ਨਹੀਂ ਡੋਲਿਆ।
ਜੀ।
ਆ ਗਿਆ, ਕੁਛ ਨਹੀਂ ਵਿਗੜਿਆ। ਇੱਥੇ ਆਈਆਂ ਚੀਜ਼ਾਂ ਤੇ ਗਈਆਂ, ਸਭ ਕੁਝ ਦੇ ਦਿੱਤਾ। ਹੁਣ ਤੁਹਾਡੇ ਸਾਹਮਣੇ ਸਭ ਕੁਝ ਆ ਨਾ ਮਿਲਿਆ ਦਾ।
ਜੀ।
ਸਭ ਕੁਝ ਮਿਲਿਆ ਦਾ।
روٹی ਚੰਗੀ ਖਾਂਦੇ آں، ਬਾਲ ਬੱਚਾ ਠੀਕ ਆ।
ਜੀ। ਬੱਚੇ ਕਿੰਨੇ ਆ ਤੁਹਾਡੇ?
ਆਹ ਦੋ ਨੇ, ਇੱਕ ਇਹ ਆਮਰ ਤੇ ਇੱਕ ਉਹ ਮੋਹਨ, ਓਮ ਪ੍ਰਕਾਸ਼।
ਬੱਚੀਆਂ?
ਬੱਚੀਆਂ ਪੰਜ ਨੇ।
ਸੋ ਇੱਧਰ ਆਣ ਕੇ ਪਾਪਾ ਜੀ ਫਿਰ ਕਿਹੜਾ ਕੰਮ ਸਟਾਰਟ ਕੀਤਾ ਆਣ ਕੇ? ਕਿਉਂਕਿ ਉੱਧਰ ਤੇ ਸਾਰਾ ਕੁਝ ਛੱਡ ਆਏ, ਨਵੇਂ ਸਿਰੋਂ ਇੱਕ ਬਣਾਇਆ ਫਿਰ ਕੰਮ ਸਾਰਾ ਕੁਝ।
ਇਹ ਤਾਂ ਇਹੋ ਹੀ ਸੀ, ਪਰ ਮੈਂ ਹੁਣ ਮੈਨੂੰ ਕੱਪੜੇ ਤੇ ਕਰਨੇ ਪੈਣਾ, ਹੁਣ ਮੈਂ ਮਜ਼ਦੂਰੀ ਤੇ ਕਰ ਨਹੀਂ ਸਕਦਾ।
ਜੀ। ਉੱਧਰ ਕਿੰਨੀ ਪੈਲੀ ਸੀ ਤੁਹਾਡੀ?
ਉਹਦੇ ਸਾਡੇ ਕੋਲ 6 ਕਮਾਦ ਸੀ।
ਜੀ।
12 ਵਿੱਘੇ।
ਅੱਛਾ, ਕੰਮ ਕਾਰ ਕੀ ਕਰਦੇ ਸੀ ਉੱਧਰ?
ਇਹ ਉਹੀ ਚਾਚਾ ਹਲ ਵਾਹ ਛੱਡਦਾ ਸੀ ਤੇ ਉਹ ਘੋਲਦਾ ਹੀ ਹੁੰਦਾ ਸੀ, ਉਹ ਕੰਮ ਨਹੀਂ ਕਰਦਾ ਹੁੰਦਾ।
ਪੜ੍ਹੇ ਕਿੰਨਾ ਕੁ ਫਿਰ ਉੱਧਰ ਤੁਸੀਂ? ਉੱਧਰਲੀਆਂ ਜਿਹੜੀਆਂ ਕੀਤੀਆਂ, ਉਹ ਕਿੰਨੀਆਂ ਕਲਾਸਾਂ ਕੀਤੀਆਂ ਤੇ ਉਰਦੂ ਦੇ ਵਿੱਚ ਕੀਤੀਆਂ, ਉਹ ਵੀ ਸਾਡੇ
ਮੁੰਡੇ ਬਾਜਵਿਆਂ ਦੇ ਦੱਸਣਗੇ।
ਜੀ।
ਮੁੰਡੇ ਬਾਜਵਿਆਂ ਦੇ ਦੱਸਣਗੇ ਬਈ ਇਹ ਕਿਸ ਤਰ੍ਹਾਂ ਦੀ ਪੜ੍ਹਾਈ ਕੀਤੀ।
ਜੀ। ਹਾਂ। ਫਿਰ ਕਿਤੇ ਨਾ ਕਿਤੇ ਪਾਪਾ ਜੀ ਅੱਜ ਵੀ ਯਾਦ ਆਉਂਦੀ ਹੋਣੀ ਉਹ ਯਾਰਾਂ ਦੋਸਤਾਂ ਦੀ, ਜਿਹੜੇ ਇਕੱਠਿਆਂ ਨਾਲ ਰਹਿੰਦੇ ਸੀ ਤੁਸੀਂ।
ਨਹੀਂ, ਨਹੀਂ, ਉਹ ਯਾਦ ਤੇ ਆਉਂਦੇ ਨਾ, ਹੁਣ ਜਾ ਨਹੀਂ ਸਕਦਾ ਮੈਂ।
ਜੀ, ਜਾ ਨਹੀਂ ਸਕਦੇ।
ਜਾ ਨਹੀਂ ਨਾ ਸਕਦਾ, ਹੁਣ ਤੇ ਮੈਂ ਕਿਤੇ ਵੀ ਨਹੀਂ ਇਕੱਲਾ ਜਾ ਸਕਦਾ। ਐਸਾ ਮੈਂ ਬੰਦੇ ਦਾ ਆਸਰਾ ਹੋ ਚਾਹੀਦਾ ਨਾਲ। ਜੀ। ਉਂਜ ਮੈਂ ਠੀਕ ਠਾਕ ਹਾਂ।
ਜੀ।
ਉਂਜ ਠੀਕ ਠਾਕ ਹਾਂ।
ਜੀ।
ਸਵੇਰੇ ਸੈਰ ਕਰਨ ਜਾਂਦਾ ਮੈਂ ਉੱਧਰ।
ਅੱਛਾ ਜੀ।
ਮਾਡਲ ਟਾਊਨ ਵੱਲ।
ਜੀ।
ਫਿਰ ਆਣ ਕੇ ਇੱਥੇ ਝਾੜੀ ਸ਼ਾੜੀ ਪਾ ਕੇ ਬਹਿ ਜਾਈਦਾ।
ਝਾਰੀ ਦਾ ਕੀ ਰਾਜ਼ ਹੈ? ਝਾਰੀ ਕਹਿੰਦੇ ਨੇ, ਝਾਰੀ, ਉਹਨੂੰ ਹੁੱਕਾ ਵੀ ਕਿਹਾ ਜਾਂਦਾ, ਝਾਰੀ ਵੀ ਕਿਹਾ ਜਾਂਦਾ। ਹਾਂ। ਪਾਕਿਸਤਾਨ ਦੇ ਵਿੱਚ ਲੋਕ ਜਿਹੜੇ ਨੇ ਇਹਨੂੰ ਜ਼ਿਆਦਾ ਯੂਜ਼ ਕਰਦੇ ਸੀ ਤੇ ਪੰਜਾਬ ਦੇ ਵਿੱਚ ਕੋਈ ਚੰਦ ਬੰਦੇ ਨੇ।
ਮੇਰੀ ਗੱਲ ਸੁਣ ਯਾਰ, ਇਹ ਨਹੀਂ ਚਾਹੀਦਾ, ਇਹ ਤਾਂ ਸ਼ਰਾਬ ਜ਼ਰੂਰ ਚਾਹੀਦਾ।
ਜੀ।
ਅੱਗੇ ਅਸੀਂ ਗੱਲ ਦੱਸ ਦਿੰਦਾ, ਵਕੀਲ ਆਂਦਾ, ਇਹ ਵਕੀਲ ਨੇ ਦੱਸੀ ਗੱਲ।
ਹਾਂਜੀ।
ਆਂਦਾ, ਉਹ ਫਲਾਣੇ, ਉਹ ਸ਼ਰਾਬ ਪੀਂਦਾ ਨਾ, ਉਹਦੀ ਰੋਟੀ ਦਾ। ਉਹ ਆ ਗਿਆ, ਉਹ ਇਹਨੂੰ ਸ਼ਰਾਬ ਮੰਗਣਾ, ਲੁਕਾ ਲਓ। ਉਹ ਆਂਦਾ, ਉਹ ਦਿਓ ਹਾਂ ਮਾਸਾ ਕੁ ਮੈਨੂੰ।
ਜੀ।
ਅਹੇ ਹੈ ਨਹੀਂ, ਹੈ ਨਹੀਂ। ਆਂਦਾ, ਬੁੱਲ੍ਹਾਂ ਨਾਲ ਲਾਣ ਲਈ ਦੇ ਦਿਓ, ਇਹ ਜੁੱਤੀਆਂ ਮੈਂ ਆਪੇ ਖਾ ਲੈਣੀਆਂ ਨੇ।
ਜੀ, ਜੀ।
ਇਹ ਗੱਲ ਹੁੰਦੀ
ਸੋ ਪਾਪਾ, ਫਿਰ ਕਿੱਦਾਂ ਫਿਰ ਉੱਥੇ ਬਹਿੰਦੇ ਸੀ ਦਰਖਤਾਂ ਦੇ ਥੱਲੇ? ਕਿੱਦਾਂ ਦਾ ਨਜ਼ਾਰਾ ਸੀ ਉੱਥੋਂ ਦਾ ਵੀ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਯਾਰ, ਉਹ ਵੇਖਣ ਸੁਣਨ ਵਾਲੀ ਗੱਲ ਆ ਜੇ।
ਜੀ।
ਉਹਦੇ ਸਾਰੇ ਇਕੱਠੇ ਬਹਿੰਦੇ ਸਨ।
ਜੀ।
ਖੁਸ਼ ਹੁੰਦੇ ਸਨ।
ਜੀ।
ਖੁਸ਼ ਹੁੰਦੇ ਸਨ ਇੱਕ ਦੂਜੇ ਨੂੰ ਵੇਖ ਕੇ। ਫਿਰ ਇਹ ਵੀ ਨਹੀਂ, ਜੇ ਕਿਸੇ ਨੇ ਗੁੜ ਕਾੜ੍ਹਿਆ ਨਾ, ਕੰਮਾਂ ਵੇਲਣਾ ਮਜ਼ਾ ਆ ਜਾਓ, ਪੀਓ ਲਓ ਸਾਰੇ ਈ। ਗੁੜ ਖਾਓ, ਲਓ ਪੀਓ। ਜਾ ਹੁਣ ਜਾ ਕੇ ਪੀ ਕੇ ਦੱਸ।
ਜੀ।
ਹੁਣ ਤਾਂ ਆਪਣੇ ਜੀਆਂ ਨੂੰ ਨਹੀਂ ਉਹ ਪੀਣ ਦਿੰਦੇ। ਇੱਥੋਂ ਤਾਈਂ ਗੱਲ ਪੁੱਜ ਗਈ ਆ।
ਕਿੰਨੀਆਂ ਕਲਾਸਾਂ ਫਿਰ ਉਰਦੂ ਦੇ ਵਿੱਚ ਕੀਤੀਆਂ ਪੂਰਨ ਚੰਦ ਨੇ ਉੱਧਰ ਪਾਕਿਸਤਾਨ ਦੇ ਵਿੱਚ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਮੈਂ ਉਹਨਾਂ ਨੂੰ ਪਤਾ ਹੀ ਆ ਯਾਰ, ਪਹਿਲਾਂ ਪ੍ਰਾਇਮਰੀ ਕੀਤੀ, ਫਿਰ ਮਿਡਲ ਕੀਤੀ।
ਜੀ।
ਬਸ।
ਉਰਦੂ ਦੇ ਵਿੱਚ?
ਆਪ ਮਨੀਟਰ ਹੀ ਰਿਹਾ।
ਜੀ।
ਮਨੀਟਰ ਹੀ ਸਭ ਦੋਹੀਂ ਸਕੂਲੇ।
ਫਸਟ ਆਂਦੇ ਰਹੇ ਫਿਰ?
ਪਤਾ ਸਾਰੇ ਨੂੰ ਰਿਕਾਰਡ ਆ ਉਸ ਸਕੂਲ ਦਾ ਰਿਕਾਰਡ ਹੀ।
ਕੀ ਨਾਂ ਸੀ ਸਕੂਲ ਦਾ, ਉਹ ਵੀ ਦੱਸੋ।
ਮੁੰਡੇ ਬਾਜਵੇ।
ਅੱਛਾ।
ਉਹ ਬਾਜਵੇ ਸਕੂਲ ਜਿਹੜਾ ਸੀ ਨਾ, اوہ ساڈے اوتھے لگا سی پین، تے نا ہندوآں نے آکھیا بھئی ایہہ ساڈے نیانے نہیں ایتھے پڑھ سکدے۔ جی۔ چکو، اساں نہیں ایتھے لگن دینا۔ جی۔ میرے سامنے آکھیا سی۔
جی، جی۔
اوہ فیر منڈے باجوے لے گئے، اوہ مسلمان سن باجوے۔ جی۔ اسیں فیر اوتھے جاندے ہاں پڑھن۔ اچھا۔ جڈی دور ایتھوں ریل والیاں مڑھیاں نیں نا، ایڈی دور سی اوہ سکول ساڈا، جی، جی۔ اپنے گھراں توں۔ جی۔ اوہ لاگے سی پہلاں۔ آہ دو تن دن ای بیٹھا ماسٹر اوتھے۔ پتا نہیں لوکاں نوں جاچ ای نہیں سی، پڑھائی توں بغیر تاں انسان ای نہیں بن سکدا اس طرح۔ جی۔ نہیں سی پتا۔ ایرکھا بڑی کردے ہن ہندو۔
سو پاپا جی، پیار کنا کو سی اودھر؟ پیار دسو۔
او یار، پیار والی تے توں گل ای چھڈ۔ اک دوجے دا ساتھ جان دیندے سن۔ جی۔ جان دے دیندے سن۔ کسے دی وی عزت خراب نہیں سن ہون دیندے۔ ہن تے گوانڈھی گوانڈھی دا ساک نہیں، کڑی آوے کڑی لے جاندے نیں، گوانڈھی گوانڈھی دی لے جاندے نیں۔
جی۔ سو پاپا جی، فیر اودھر دی کوئی پرانی یاد دسو کہ جدوں سارے اکٹھے بہہ کے تے آن کے کہندے، "پورن چند جی، ایہہ گل سناؤ یا ایداں کرو"، کداں دیاں ڈھولے دیاں لاندے سی گلاں باتاں؟
اودھر سارے بندے خوش ای خوش رہندے سن۔ جی۔ آہ جیہڑے گاؤندے، گاؤن والے سن، اوہ گاؤن والے رہے کردے سن۔ کوئی گلاں پڑھدے سن، کتاباں پڑھدے ہوندے سن۔ جی۔ چنگیاں کتاباں، چنگیاں لوکاں دیاں سندے سن۔
سو پاپا جی، جدوں ہندوستان پاکستان دی ونڈ ہوئی اے، اودوں دے حالات دسو، کداں دے حالات سی؟ سارا کجھ چھڈ کے بچے، سارا کجھ پروار آ جانا۔
ہن میں تینوں دسنا۔
جی۔
لمبڑ جیہڑا سی نا کالو، میں تے اوتھے کھلوتے دے ساں، گھروں پھاٹک جڈی دور۔ جی۔ تے ذیلدار آ گیا گھوڑے تے۔
جی۔
ظفروال والا ذیلدار۔ ایہہ ادھے مسلمان ذیلدار سن تے ادھے ہندو سن۔ جی۔ آہو۔ تے اوہنوں لمبڑ نے آکھیا بھئی ایہہ جیہڑے بھگت نیں، ایہناں دا کی؟ آہندا جیہڑا اپنے آپ نوں ہندو سمجھدا نا، جی۔ اوہ چلے جائے، اوہ نہ رہے۔
جی۔
اینی گل اے جے کردے سن تے گھوڑے تے سی تے جھانیاں دے سلہریے جیہڑے راجپوت آہندے نیں، اوہ پراں جے سن، ایہہ گولے دے پرلے کنڈے اوہ ٹاہلی۔ اوتھے تن بندے وڈی جھاری پیندے ہن پئے، ساڈے سامنے آ ہر۔
جی، جی۔
جس طرح اوہ اچا جیہا کوٹھا اوہدے تھلے۔
جی۔
اوہنے آ کے پھڑ کے نا ذیلدار نے، ایوں ای کیتا اوہ پرنے نوں۔ بس پے گئے دنیا اڈ کے اوہناں نوں، آپ سر بانہہ دے کے تے دوڑے سن۔
جی، جی۔
ساڈے سامنے میں نٹھے سن۔ بڈھڑیاں ماں پیو وی چھڈ آئے سن۔ اک بڈھی بڈھڑی چھڈ آیا سی، اک بڈھا بڈھڑا چھڈ آیا سی۔ جیہڑا بڈھا بڈھا چھڈ آیا نے، بڑے ਮੁਤਸਵੀ ਸਨ।
ਜੀ।
ਪਾਣੀ ਨਹੀਂ ਸਨ ਖੂਹ ਤੋਂ ਲੈਣ ਦਿੰਦੇ।
ਜੀ।
ਉਹ ਰਹਿ ਗਏ ਤੇ ਉਹ ਫੇਰ اوتھے ای ਮਰਿਆ ਸੀ।
ਜੀ।
ਤੇ ਉਹ ਬੁੱਢੀ ਵੀ ਮਾਰ ਛੱਡੀ ਹੋਏਗੀ ਜਾਂ ਮਰ ਗਈ ਹੋਏਗੀ। ਇਹਨੂੰ ਰੋਟੀ ਨਾ ਦਈਏ ਤੇ ਉਹ ਅੱਵਲ ਤਾਂ ਖਾਂਦੇ ਈ ਨਹੀਂ ਸਨ। ਐਡੀ ਈਰਖਾ ਕਰਦੇ ਪੱਕੇ ਦਾ। ਤਾਂ ਮੈਂ ਤੈਨੂੰ ਦੱਸਣਾ, ਇਹ ਹਾਲ ਵੇਖਿਆ ਬਹੁਤ ਮਾੜਾ।
ਪਾਪਾ ਜੀ, ਮਨ 'ਚ ਨਹੀਂ ਕਦੇ ਆਇਆ ਕਿ ਤੁਸੀਂ ਮਨ ਦੇ ਵਿੱਚ ਹੋਏ ਕਿ ਮੈਂ ਉਹਨਾਂ ਨੂੰ ਉੱਥੇ ਮਿਲਣ ਜਾਣਾ, ਮੈਂ ਜਾਣਾ ਪਾਕਿਸਤਾਨ, ਆਇਆ ਕਦੇ ਮਨ 'ਚ?
ਨਹੀਂ, ਨਹੀਂ, ਮਨ ਦੇ ਵਿੱਚ ਤੇ ਆਉਂਦਾ।
ਜੀ।
ਪਰ ਜੇ ਖੁੱਲ੍ਹੀ ਛੁੱਟੀ ਹੋਏ ਨਾ, ਖੁੱਲ੍ਹੀ ਛੁੱਟੀ, ਜੀ। ਪਰ ਤੁਸੀਂ ਜਾ ਸਕਦੇ ਹੋ, ਜੀ। ਤੇ ਫੇਰ ਜਾ ਕੇ ਮਿਲ ਕੇ ਆਉਂਦਾ। ਤੇ ਦੱਸੋ ਕਿ ਮੁੰਡੇ ਨੂੰ ਆਖ ਮੋਟਰਸਾਈਕਲ ਫੜੀ ਜਾ ਰੱਖ।
ਹਾਂ, ਤੇ ਨਾਲ ਈ ਚੱਲ ਜਾਣਾ।
ਹੋਇਆ ਹੋਇਆ ਨੇੜੇ ਈ ਆ, ਦੂਰ ਥੋੜ੍ਹਾ। ਉਹ ਕਰਤਾਰਪੁਰ ਤੋਂ ਜਾਈਏ ਨਾ, ਇਹ ਜਿੱਥੇ ਰਸਤਾ ਬਣਿਆ।
ਜੀ।
ਨਾਰੋਵਾਲ ਐਸ ਸਾਈਡ ਤੇ ਜਿਹੜਾ ਹਲੀਆ ਵਾਲਾ।
ਜੀ।
ਸਾਡੇ ਪਿੰਡ ਇੱਧਰ ਨੇ।
ਜੀ।
ਤੇ ਉੱਥੋਂ ਸਿੱਧੇ ਜਾਈਏ ਨਾ, ਤੇ ਬਿਲਕੁਲ ਹੋਰ 2 ਮੀਲ ਘੱਟ ਹੋ ਜਾਂਦਾ।
ਜਿਹੜੇ ਤੁਹਾਡੇ ਉੱਥੇ ਯਾਰ ਦੋਸਤ ਸੱਜਣ ਮਿੱਤਰ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਵੱਲੋਂ, ਆਪਣੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਭਾਈ, ਉਹਨਾਂ ਨੂੰ ਤਾਂ ਹੁਣ ਦੁਆ ਸਲਾਮ ਈ ਆ, ਹੋਰ ਕੀ ਮੈਂ ਆਖਣਾ।
ਜੀ।
ਜੇ ਕੋਈ ਸੁਣਦਾ, ਉਹ ਵੇਂਹਦਾ ਤੇ ਮੇਰੇ ਵੱਲੋਂ ਤੇ ਦੁਆ ਸਲਾਮ ਈ ਆ, ਮੈਂ ਰਾਜੀ ਬਾਜੀ ਆਂ।
ਜੀ।
ਮੈਂ ਠੀਕ ਠਾਕ ਹਾਂ।
ਜੀ।
ਤੰਦਰੁਸਤ ਹਾਂ, ਠੀਕ ਠਾਕ ਹਾਂ, ਉਮਰ ਠੀਕ ਵਡੇਰੀ ਹੋ ਗਈ ਆ।
ਜੀ, ਜੀ, ਜੀ। ਸੋ ਗੱਲਬਾਤ ਕੀਤੀ ਹੈ ਜੀ, ਬਾਪੂ ਫੇਰ ਦੁਬਾਰਾ ਦੱਸ ਗੱਲਾਂ ਲਾਹੌਰ ਦੀਆਂ। ਸੋ ਤੁਸੀਂ ਸੁਣਿਆ, 94 ਸਾਲ ਦੀ ਉਮਰ ਹੈ ਤੇ ਅੱਜ ਵੀ ਕਿਤੇ ਨਾ ਕਿਤੇ ਪੁਰਾਣੀਆਂ ਖੁਰਾਕਾਂ ਖਾਧੀਆਂ ਨੇ ਤੇ ਅੱਜ ਵੀ ਪੂਰੀ ਤਰ੍ਹਾਂ ਤੰਦਰੁਸਤ ਨੇ। ਪੂਰਨ ਚੰਦ ਜੀ ਪਾਕਿਸਤਾਨ ਤੋਂ ਜਦੋਂ ਵੰਡ ਹੋਈ ਹੈ ਹਿੰਦੁਸਤਾਨ ਤੇ ਪਾਕਿਸਤਾਨ ਦੀ, ਉਦੋਂ ਇੱਥੇ ਆਣ ਕੇ ਬਟਾਲਾ ਸ਼ਹਿਰ ਦੇ ਵਿੱਚ ਵਸੇ ਨੇ। ਕਿਤੇ ਨਾ ਕਿਤੇ ਮਿਹਨਤ ਕੀਤੀ ਹੈ, ਵਪਾਰ ਕੀਤਾ ਕੱਪੜੇ ਦਾ। ਉਸ ਤੋਂ ਬਾਅਦ ਆਪਣੇ ਬੱਚੇ ਪੜ੍ਹਾਏ ਨੇ, ਸਾਰੇ ਬੱਚੇ ਆਪਣੇ ਸੈੱਟ ਕੀਤੇ ਨੇ ਤੇ ਬੜਾ ਵਧੀਆ ਲੱਗਦਾ। ਕਹਿੰਦੇ ਨੇ ਕਿ ਆਪਾਂ ਪੁੱਛਿਆ ਕਿ ਪਾਕਿਸਤਾਨ ਜਾਣਾ ਚਾਹੁੰਦੇ ਹੋ? ਕਹਿੰਦੇ ਜਾਣਾ ਤੇ ਚਾਹੁੰਦੇ ਆ, ਪਰ ਕਿਤੇ ਨਾ ਕਿਤੇ ਜਿਹੜੀ ਪਾਸਪੋਰਟ ਦੀ ਇੱਕ ਸ਼ਰਤ ਰੱਖੀ ਏ, ਉਹ ਨਾ ਹੋਵੇ ਤਾਂ ਅੱਜ ਹੀ ਆਪਾਂ ਉੱਥੇ ਪਹੁੰਚ ਜਾਈਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।